ਮੱਥਾ ਆਪਾਂ ਟੇਕ ਲਿਆ, ਕੜਾਹ ਪ੍ਰਸ਼ਾਦ ਦੀ ਦੇਗ ਲੈ ਲਈ ਆ। ਬਾਈ ਕਿਲੋਮੀਟਰ ਅਜਨਾਲਾ ਹੈ, ਅੰਮ੍ਰਿਤਸਰ ਹੈਗਾ ਇੱਥੋਂ ਚਾਲੀ, ਜਲੰਧਰ ਇੱਕ ਸੌ ਵੀਹ। ਤਾਂ ਇੱਧਰ ਸਾਰਾ ਦੀਵਾਨ ਹਾਲ ਬਣਿਆ ਹੋਇਆ ਹੈ। ਤੋਂ ਡੇਰਾ ਬਾਬਾ ਨਾਨਕ ਦਾ ਜਿਹੜਾ ਡਿਸਟੈਂਸ ਹੈਗਾ ਇਹ ਅਠੱਤੀ ਕਿਲੋਮੀਟਰ ਆ। ਚਲੋ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਇਹ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਬਾਹਰਲਾ ਪਾਸਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਅੱਜ ਹੈਗੀ ਜੀ ਇੱਕ ਜੁਲਾਈ। ਸੋ ਐਮਰਜੈਂਸੀ ਸਾਨੂੰ ਕੱਲ੍ਹ ਘਰ ਤੋਂ ਆਉਣਾ ਪਿਆ ਸੀ ਕਿਸੇ ਜ਼ਰੂਰੀ ਕੰਮ ਲਈ ਗੁਰਦਾਸਪੁਰ, ਤੇ ਸੋਚਿਆ ਕਿ ਚਲੋ ਵਾਪਸੀ ਜਾਂਦੇ ਆਪਾਂ ਰਮਦਾਸ ਬਾਬਾ ਬੁੱਢਾ ਜੀ ਦਾ ਜਿਹੜਾ ਗੁਰਦੁਆਰਾ ਹੈ ਉੱਥੇ ਮੱਥਾ ਟੇਕ ਚੱਲਦੇ ਹਾਂ। ਤਾਂ ਹੁਣ ਇੱਥੋਂ ਅਸੀਂ ਚੱਲ ਰਹੇ ਹਾਂ ਜੀ ਰਮਦਾਸ ਨੂੰ ਗੁਰਦਾਸਪੁਰ ਤੋਂ। ਰਸਤੇ ਵਿੱਚ ਆ ਗਿਆ ਮੀਂਹ, ਤੇ ਅੱਗੇ ਚੱਲ ਕੇ ਆਪਾਂ ਦਰਸ਼ਨ ਕਰਦੇ ਹਾਂ, ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ। ਤੇ ਹੋਪ ਸੋ ਕਿ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ। ਪਲੀਜ਼ ਅਗਰ ਵਧੀਆ ਲੱਗਦੀਆਂ ਤਾਂ ਇਹਨੂੰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋ ਐਂਡ ਕਮੈਂਟ ਜ਼ਰੂਰ ਕਰਿਆ ਕਰੋ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਚਲੋ ਜੀ, ਦਿਖਾਉਣੇ ਆ ਤੁਹਾਨੂੰ ਅੱਗੇ। ਮੀਂਹ ਪੈ ਗਿਆ, ਰਸਤਾ ਦੇਖੋ ਕਿੱਡਾ ਕਲੀਨ ਹੋ ਗਿਆ, ਬਹੁਤ ਹੀ ਵਧੀਆ। ਹਾਂ, ਗ੍ਰੀਨਰੀ ਗ੍ਰੀਨਰੀ ਹੋ ਗਈ ਹੈ ਸਾਰੇ। ਹਾਂਜੀ, ਗੁਰਦਾਸਪੁਰ ਤੋਂ ਪਹਿਲਾਂ ਆਉਣਾ ਜੀ ਡੇਰਾ ਬਾਬਾ ਨਾਨਕ, ਜਿਹੜਾ ਕਰਤਾਰਪੁਰ ਕੋਰੀਡੋਰ ਆ ਉਹ ਆਉਣਾ, ਉਸ ਤੋਂ ਅੱਗੇ ਜਾ ਕੇ ਰਮਦਾਸ ਆਉਣਾ, ਕਿਉਂਕਿ ਅਸੀਂ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਨੂੰ ਜਾ ਰਹੇ ਹਾਂ। ਤਾਂ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਦਾ ਜਿਹੜਾ ਡਿਸਟੈਂਸ ਹੈਗਾ ਇਹ ਅਠੱਤੀ ਕਿਲੋਮੀਟਰ ਆ, ਅਠੱਤੀ ਕਿਲੋਮੀਟਰ। ਤੋਂ ਉਸ ਤੋਂ ਅੱਗੇ ਮੇਬੀ ਦੋ ਕਿਲੋਮੀਟਰ ਜਾਂ ਪਤਾ ਨਹੀਂ ਕਿੰਨਾ, ਉਹ ਮੈਨੂੰ ਕਲੀਅਰ ਨਹੀਂ ਹੈਗਾ ਰਮਦਾਸ। ਤਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ, ਇੱਥੋਂ ਤੁਹਾਨੂੰ ਰਸਤਾ ਵੀ ਦਿਖਾ ਦਾਂਗੇ ਕਿ ਕੋਰੀਡੋਰ ਨੂੰ ਜਿਹੜਾ ਰਸਤਾ ਜਾਂਦਾ ਉਹ ਵੀ ਅਸੀਂ ਦਿਖਾ ਦਾਂਗੇ। ਅਸੀਂ ਜਾਣਾ ਨਹੀਂ ਉੱਥੇ, ਪਰ ਤੁਹਾਨੂੰ ਅਸੀਂ ਦਿਖਾ ਦੇਵਾਂਗੇ ਕਿ ਕਿੱਥੋਂ ਜਾਂਦਾ ਹੈ ਵੀਡੀਓ ਦੇ ਵਿੱਚ। ਫਿਲਹਾਲ ਟੈਂਪਰੇਰੀ ਕਲੋਜ਼ਡ ਆ ਰਿਹਾ ਹੈ, ਕਿਉਂਕਿ ਅਜੇ ਉਹ ਤੁਹਾਨੂੰ ਪਤਾ ਹੀ ਆ ਕਿ ਅਜੇ ਕੋਈ ਜਾ ਨਹੀਂ ਰਹੀ ਸੰਗਤ ਉੱਧਰ, ਜਿਹੜਾ ਉਹ ਪਹਿਲਗਾਮ ਤੋਂ ਬਾਅਦ ਜੋ ਵੀ ਹੋਇਆ ਸੀ ਸਾਰਿਆਂ ਨੂੰ ਪਤਾ ਹੀ ਆ। ਤਾਂ ਫਿਲਹਾਲ ਨਹੀਂ ਜਾ ਰਹੀ ਕੋਈ ਸੰਗਤ। ਉਹ ਤੁਹਾਨੂੰ ਰਸਤਾ ਜ਼ਰੂਰ ਅਸੀਂ ਦਿਖਾਵਾਂਗੇ। ਹੋਪ ਸੋ ਕਿ ਜਲਦੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਓਪਨ ਹੋ ਜਾਏ, ਤਾਂ ਫਿਰ ਸੰਗਤ ਦਰਸ਼ਨ ਕਰਨ ਲਈ ਉੱਥੇ ਜਾ ਸਕਦੀ ਹੈ। ਤਾਂ ਅੱਗੇ ਬੱਦਲ ਬਹੁਤ ਹੀ ਜ਼ਿਆਦਾ ਵੇਖੋ ਡਾਰਕ ਹੋਇਆ, ਮੀਂਹ ਫੇਰ ਆਏਗਾ। ਇਸ ਵਾਰੀ ਨਾ ਸਟਾਰਟਿੰਗ ਜੂਨ ਦੇ ਵਿੱਚ ਹੀ ਕਾਫੀ ਮੀਂਹ ਪੈ ਗਏ, ਨਹੀਂ ਤੇ ਜੁਲਾਈ ਲਾਸਟ ਤੇ ਆਉਂਦੇ ਹੁੰਦੇ ਆ। ਇਸ ਵਾਰੀ ਜੂਨ ਦੇ ਵਿੱਚ ਹੀ ਕਾਫੀ ਮੀਂਹ ਪੈ ਗਏ, ਮੌਸਮ ਵਧੀਆ ਹੋ ਗਿਆ। ਲਓ ਜੀ, ਆ ਪਹੁੰਚ ਗਏ ਆਪਾਂ ਕਰਤਾਰਪੁਰ ਕੋਰੀਡੋਰ ਤੇ। ਇਹ ਜਿਹੜਾ ਹੈ ਹਾਈਵੇ ਹੈਗਾ ਨਾ ਐਨ ਐਚ ਤਿੰਨ ਸੌ ਚੁਰੰਜਾ, ਇਹ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਤਾਂ ਇਹ ਵਾਇਆ ਅਜਨਾਲਾ ਹੁੰਦਾ ਆ, ਫਿਰ ਉੱਧਰ ਅੱਗੇ ਨਿਕਲ ਜਾਂਦਾ ਅੰਮ੍ਰਿਤਸਰ ਤੋਂ ਭਿੱਖੀਵਿੰਡ ਝਬਾਲ ਸਾਈਡ ਨੂੰ ਨਿਕਲ ਕੇ ਸਿੱਧਾ ਖੇਮਕਰਨ, ਖੇਮਕਰਨ ਤੋਂ ਅੱਗੇ ਇੱਧਰ ਪਿੰਡਾਂ ਦੇ ਵਿੱਚ ਦੀ ਮਾਛੀਕੇ ਹੋ ਕੇ ਜਿਹੜਾ ਉਹ ਨਵਾਂ ਬ੍ਰਿਜ ਬਣਿਆ ਕਨੈਕਟ ਕੀਤਾ ਫਿਰੋਜ਼ਪੁਰ ਤੋਂ ਤਰਨਤਾਰਨ ਨੂੰ, ਕੋਟ ਬੁੱਢੇ ਵਾਲਾ ਹਾਰਫਕੇ ਤੋਂ, ਤਾਂ ਉੱਥੇ ਜਾ ਕੇ ਖਤਮ ਹੁੰਦਾ ਇਹ ਐਨ ਐਚ ਹਾਈਵੇ, ਇਹ ਐਨ ਐਚ ਤਿੰਨ ਸੌ ਚੁਰੰਜਾ ਹਾਈਵੇ। ਇਹ ਕੋਰੀਡੋਰ ਆ ਗਿਆ। ਅਗਰ ਤੁਸੀਂ ਗੁਰਦਾਸਪੁਰ ਤੋਂ ਆਉਂਦੇ ਹੋ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ।
ਆਹ ਵਾਲਾ ਜਾਂਦਾ ਹੈ। ਫਿਲਹਾਲ ਟੈਂਪਰੇਰੀ ਕਲੋਜ਼ ਆ, ਮਤਲਬ ਕੋਈ ਜਾਂਦੀ ਨਹੀਂ, ਸੰਗਤ ਨਹੀਂ ਜਾਂਦੀ ਤਾਂ ਕਲੋਜ਼ ਹੀ ਹੋਣਾ। ਕਲੋਜ਼ ਤਾਂ ਕੀ ਹੈਗਾ ਹੈ, ਮਤਲਬ ਕੋਈ ਸੰਗਤ ਅਜੇ ਫਿਲਹਾਲ ਹੈ ਨਹੀਂ ਗੀ। ਤੇ ਇੱਧਰੋਂ ਆ ਆ ਸਿੱਧਾ ਰੋਡ ਜਿਹੜਾ ਆ ਰਿਹਾ ਹੈ, ਇਹ ਅਜਨਾਲੇ ਤੋਂ ਆ ਰਿਹਾ ਹੈ ਸਿੱਧਾ, ਤੇ ਇਹਦੇ ਵਿੱਚ ਦੀ ਤੁਸੀਂ ਹੋਰ ਵੀ ਰਸਤਾ ਆ ਸਕਦੇ, ਅੰਮ੍ਰਿਤਸਰ ਤੋਂ ਵਾਇਆ ਮਜੀਠਾ ਵੀ ਆ ਸਕਦੇ ਹੋ, ਇਸੇ ਰੋਡ ਤੇ ਆਣ ਕੇ ਚੜ੍ਹ ਜਾਓਗੇ। ਉਹ ਤੁਸੀਂ ਨੈਵੀਗੇਸ਼ਨ ਲਾ ਕੇ ਦੇਖ ਸਕਦੇ ਹੋ। ਤੇ ਨਹੀਂ ਤੇ ਸਿੱਧਾ ਏਅਰਪੋਰਟ ਵਾਲਾ ਰੋਡ ਜਿਹੜਾ ਆਉਂਦਾ ਹੈ ਉੱਥੋਂ ਅੰਮ੍ਰਿਤਸਰ ਤੋਂ, ਏਅਰਪੋਰਟ ਵਾਲਾ ਰੋਡ ਸਿੱਧਾ ਨਿਕਲ ਕੇ ਅੱਗੇ ਅਜਨਾਲਾ ਆ ਜਾਏਗਾ, ਫਿਰ ਰਮਦਾਸ ਆਏਗਾ, ਰਮਦਾਸ ਤੋਂ ਅੱਗੇ ਅੱਗੇ ਡੇਰਾ ਬਾਬਾ ਨਾਨਕ, ਫਿਰ ਅੱਗੇ ਆ ਕੋਰੀਡੋਰ ਆ ਜਾਂਦਾ ਨਾ। ਬਟਾਲੇ ਤੋਂ ਵੀ ਸਿੱਧਾ ਰੋਡ ਆ ਜਾਂਦਾ, ਉਹ ਸ਼ਾਇਦ ਆਹੀ ਰੋਡ ਆ ਮੇਰੇ ਖਿਆਲ ਜਿਹੜਾ ਬਟਾਲੇ ਤੋਂ ਆਉਂਦਾ। ਇਹ ਮੈਂ ਤੁਹਾਨੂੰ ਦਿਖਾਉਣਾ, ਹਾਂ ਆਹੀ ਆ, ਇਹ ਬਟਾਲੇ ਤੋਂ ਆ ਜਾਂਦਾ ਰੋਡ, ਸਿੱਧਾ ਆ ਕੇ ਇੱਥੇ ਨਿਕਲ ਜਾਂਦਾ ਹੈ, ਸਿੱਧਾ ਬਟਾਲੇ ਚਲੇ ਜਾਂਦਾ। ਤੁਸੀਂ ਬਟਾਲੇ ਤੋਂ ਆ ਰਹੇ ਹੋ ਤੇ ਸਿੱਧੇ ਇੱਥੇ ਆ ਕੇ ਨਿਕਲ ਸਕਦੇ ਹੋ ਬਿਲਕੁਲ ਹੀ ਕੋਰੀਡੋਰ ਤੇ। ਤੇ ਅਜੇ ਅਸੀਂ ਅੱਗੇ ਜਾਣਾ ਹੈ, ਮਤਲਬ ਇੱਧਰ ਕੋਰੀਡੋਰ ਤਾਂ ਬੰਦ ਆ, ਜਾਣਾ ਹੀ ਨਹੀਂਗਾ। ਅਸੀਂ ਰਮਦਾਸ ਜਾਣਾ, ਮੱਥਾ ਟੇਕਣਾ ਉੱਥੇ। ਰਮਦਾਸ ਸਿੱਧਾ ਹੈਗਾ ਤੇ ਫਤਿਹਗੜ੍ਹ ਚੂੜੀਆਂ ਇੱਧਰ ਹੈਗਾ ਲੈਫਟ ਸਾਈਡ, ਅੰਮ੍ਰਿਤਸਰ ਵੀ ਲੈਫਟ ਸਾਈਡ, ਜਾਣੀ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਦੀ ਜਾ ਸਕਦੇ ਹੋ। ਤੇ ਇੱਧਰ ਆ ਗਿਆ ਡੇਰਾ ਬਾਬਾ ਨਾਨਕ ਇਸ ਚੌਂਕ ਤੋਂ। ਆਹ ਰਸਤਾ ਜਿਹੜਾ ਇੱਧਰ ਮੁੜਦਾ ਹੈ ਖੱਬੇ ਹੱਥ ਨੂੰ, ਇਹ ਫਤਿਹਗੜ੍ਹ ਚੂੜੀਆਂ ਹੁੰਦਾ ਹੋਇਆ ਸਿੱਧਾ ਨਿਕਲ ਜੇਗਾ ਅੰਮ੍ਰਿਤਸਰ ਨੂੰ। ਆਪਾਂ ਇੱਥੋਂ ਜਾਣਾ ਏ ਰਾਜਾ ਸਾਂਸੀ, ਅੰਮ੍ਰਿਤਸਰ ਆਵੇ ਚੁਰੰਜਾ ਕਿਲੋਮੀਟਰ। ਰਾਜਾ ਸਾਂਸੀ ਇਹ ਇੱਥੋਂ, ਸੌਰੀ ਰਾਜਾ ਸਾਂਸੀ ਚੁਰੰਜਾ ਹੈ ਤੇ ਅੰਮ੍ਰਿਤਸਰ ਚੌਂਹਠ ਕਿਲੋਮੀਟਰ ਹੈ। ਰੋਡ ਆ ਥੋੜਾ ਜਿਹਾ ਪੈਚ ਦੋ ਤਿੰਨ ਕਿਲੋਮੀਟਰ ਦਾ ਆਪਾਂ ਨੂੰ ਮਿਲਿਆ, ਉਹ ਵੀ ਉਹ ਕੱਟਿਆ ਹੋਇਆ, ਬਣ ਜਾਣਾ। ਬਾਕੀ ਰੋਡ ਬਹੁਤ ਵਧੀਆ ਅੱਗੇ ਜਾ ਕੇ, ਹੁਣ ਤੱਕ ਤਾਂ ਬੜਾ ਵਧੀਆ ਮਿਲਿਆ ਰੋਡ, ਇਸ ਤੋਂ ਅੱਗੇ ਦੇਖਦੇ ਹਾਂ ਕੀ ਆ। ਆ ਜਿਹੜੀ ਟ੍ਰੇਨ ਆਂਦੀ ਆ Dera Baba Nanak railway station, ਇਹ ਲਾਸਟ ਰੇਲਵੇ ਸਟੇਸ਼ਨ ਹੀ ਆ। ਜਿਵੇਂ ਤੁਸੀਂ ਸਾਡੀ ਵੀਡੀਓ 'ਚ ਵੇਖਿਆ ਹੋਵੇਗਾ, ਖੇਮ ਕਰਨ ਦਾ ਲਾਸਟ ਉੱਧਰੋਂ ਪੈ ਜਾਂਦਾ ਸੀ ਨਾ ਬਾਰਡਰ ਤੇ, ਤਾਂ ਇਹ ਵੀ ਇੱਕ ਲਾਸਟ ਰੇਲਵੇ ਸਟੇਸ਼ਨ ਆ ਇੱਧਰ ਆਵੇ। ਇਹ ਅੰਮ੍ਰਿਤਸਰ ਤੋਂ ਟ੍ਰੇਨ ਹੁਣ ਡੇਰਾ ਬਾਬਾ ਨਾਨਕ ਤੱਕ ਹੀ ਆਉਂਦੀ ਹੈ, ਇੱਥੇ ਅੱਗੇ ਜਾ ਕੇ ਰੇਲਵੇ ਸਟੇਸ਼ਨ ਆ। ਤਾਂ ਇਸ ਰੇਲਵੇ ਸਟੇਸ਼ਨ ਦੀ ਜਿਹੜੀ ਹੈਗੀ ਆ ਹਿਸਟਰੀ, ਉਹ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੇ ਜਿਹੜੀ ਆਪਣਾ ਇਸ ਗੁਰਦੁਆਰਾ ਸਾਹਿਬ ਦੀ ਹਿਸਟਰੀ ਆ ਉਹ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪ੍ਰੋਪਰ ਮਿਲ ਜੇਗੀ। ਰੇਲਵੇ ਸਟੇਸ਼ਨ ਇਹ ਜਿਹੜਾ ਰੇਲਵੇ ਸਟੇਸ਼ਨ ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਇਹਦਾ ਮੈਂ ਤੁਹਾਨੂੰ ਦੱਸ ਦੇਣਾ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਹ ਲਾਈਨ ਜਿਹੜੀ ਨਾ ਸਿਆਲਕੋਟ ਨੂੰ ਜੋੜਦੀ ਸੀ, ਜੋ ਕਿ ਪਾਕਿਸਤਾਨ ਦੇ ਵਿੱਚ ਰਹਿ ਗਿਆ। ਅੰਮ੍ਰਿਤਸਰ ਤੋਂ ਹੁੰਦੀ ਹੋਈ ਇੱਥੋਂ ਡੇਰਾ ਬਾਬਾ ਨਾਨਕ ਤੋਂ ਅੱਗੇ ਪਾਕਿਸਤਾਨ ਦੇ ਵਿੱਚ ਹੋ ਜਾਂਦੀ ਸੀ, ਫਿਰ ਅੱਗੇ ਸਿੱਧੀ ਸਿਆਲਕੋਟ। ਸੋ ਆ ਨਾਲ ਨਾਲ ਬਾਰਡਰ ਹੀ ਆ ਗਿਆ ਹੈ। ਆ ਤੁਸੀਂ ਜਿਹੜਾ ਦੇਖ ਰਹੇ ਜੇ ਆ ਬਿਲਕੁਲ ਬਾਰਡਰ ਤੇ ਅਸੀਂ ਆਵੇ ਆ ਨਾਲ, ਇਸ ਤੋਂ ਅੱਗੇ ਥੋੜਾ ਹੀ ਅੱਗੇ ਬਾਰਡਰ ਹੋਏਗਾ, ਤਾਰਾਂ ਦਿਖਦੀਆਂ ਹੋਣਗੀਆਂ, ਮਤਲਬ ਇੱਥੋਂ ਨਹੀਂ ਦਿਖਦੀਆਂ, ਅੱਗੇ ਪਾਕਿਸਤਾਨ ਦਾ ਏਰੀਆ ਹੀ ਆ ਇੱਥੋਂ।
ਤਾਂ ਰੋਡ ਤੁਸੀਂ ਦੇਖੋ ਕਿੱਡਾ ਸੁੰਦਰ ਹੈ, ਦੋਨਾਂ ਸਾਈਡਾਂ ਤੇ ਜਾਮਨ ਦੇ ਦਰਖਤ ਆ ਵੱਡੇ ਵੱਡੇ। ਅਸੀਂ ਰਮਦਾਸ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਫਿਰ ਸਿੱਧੇ ਨਿਕਲ ਜਾਣਾ ਅੰਮ੍ਰਿਤਸਰ ਨੂੰ, ਉਧਰ ਨੂੰ, ਸੌਰੀ, ਰਾਜਾ ਸਾਂਸੀ ਵਾਇਆ ਨਿਕਲਾਂਗੇ, ਏਅਰਪੋਰਟ ਵਾਲਾ ਵਾਇਆ। ਇਹ ਸਿੱਧਾ ਅੰਮ੍ਰਿਤਸਰ ਇੰਟਰ ਹੋ ਕੇ ਫਿਰ ਅਸੀਂ ਉੱਧਰ ਆਪਣੇ ਪਿੰਡ ਨੂੰ ਜਾਵਾਂਗੇ। ਰੋਡ ਜਿਵੇਂ ਤੁਹਾਨੂੰ ਮੈਂ ਦੱਸਿਆ ਹੀ, ਬੱਸ ਆਵੇ ਅੱਗੇ ਰੋਡ ਆ ਵੀ ਬਣਿਆ ਹੋਇਆ। ਫਿਰ ਆ ਤਿੰਨ ਕੁ ਕਿਲੋਮੀਟਰ ਦਾ ਪੈਚ ਜਿਹੜਾ ਡੇਰਾ ਬਾਬਾ ਨਾਨਕ ਦੇ ਨੇੜੇ ਨੇੜੇ ਵਾਲਾ ਹੈ ਨਾ, ਮਤਲਬ ਉਹ ਏਰੀਆ ਹੋ ਜਾਂਦਾ ਕਈ ਵਾਰੀ ਖਰਾਬ, ਤਾਂ ਉਹ ਸੜਕ ਹੋ ਹੀ ਜਾਂਦੀ, ਜਿਵੇਂ ਸ਼ਹਿਰ ਹੋਇਆ, ਪਿੰਡ ਹੋਇਆ, ਕਿਤੇ ਵੀ ਉੱਥੇ ਟੁੱਟ ਜਾਂਦੀ, ਉੱਥੇ ਜਲਦੀ ਟੁੱਟਦੀ ਆ ਤੇ ਦੂਜੀ ਸੜਕ ਨਹੀਂ ਟੁੱਟਦੀ ਹੁੰਦੀ। ਉਹਦਾ ਕਾਰਨ ਕੀ ਹੁੰਦਾ ਹੈ ਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਪਾਣੀ ਜ਼ਿਆਦਾ ਪੈ ਜਾਂਦਾ ਰੋਡ ਤੇ, ਇਸ ਕਰਕੇ ਫਿਰ ਟੁੱਟ ਜਾਂਦੀ ਹੈ। ਹੁਣ ਅੱਗੇ ਇੱਥੋਂ ਨਿਕਲ ਚੁੱਕੇ ਡੇਰਾ ਬਾਬਾ ਨਾਨਕ ਤੋਂ ਬਾਹਰ, ਬਸ ਹੁਣ ਰਮਦਾਸ ਹੀ ਆਉਣਾ ਹੈ, ਸ਼ਾਇਦ ਦੋ ਤਿੰਨ ਕਿਲੋਮੀਟਰ ਤੇ ਹੀ ਹੈ ਇੱਥੋਂ ਦੱਸਦੇ, ਤਾਂ ਦੇਖ ਲੈਂਦੇ ਹਾਂ। ਲਓ ਜੀ, ਡੇਰਾ ਬਾਬਾ ਨਾਨਕ ਤੋਂ ਆਪਾਂ ਕਾਫੀ ਅੱਗੇ ਆ ਹੀ ਗਏ ਹਾਂ। ਤਾਂ ਇੱਕ ਥੋੜਾ ਮੈਂ ਸ਼ਾਇਦ ਤੁਹਾਨੂੰ ਦੱਸਿਆ ਕਿ ਦੋ ਕਿਲੋਮੀਟਰ, ਦੋ ਕਿਲੋਮੀਟਰ ਨਹੀਂ ਹੈ, ਜ਼ਿਆਦਾ ਹੈ। ਅਸੀਂ ਕਿਸੇ ਇੱਥੇ ਲੋਕਲਸ ਤੋਂ ਪੁੱਛਿਆ ਹੋ ਨਾ, ਮਤਲਬ ਤਿੰਨ ਕਿਲੋਮੀਟਰ ਅਸੀਂ ਆ ਗਏ ਹਾਂ ਪਿੱਛੋਂ ਡੇਰਾ ਬਾਬਾ ਨਾਨਕ ਤੋਂ ਚੱਲ ਕੇ, ਤੇ ਅਜੇ ਵੀ ਉਹਨਾਂ ਨੇ ਕਿਹਾ ਕਿ ਸੱਤ ਕਿਲੋਮੀਟਰ, ਉਹਨਾਂ ਦਾ ਕਹਿਣਾ ਸੀ ਜੋ ਕਿ ਸੱਤ ਕਿਲੋਮੀਟਰ ਤੇ ਅੱਗੇ ਜਾ ਕੇ ਰਮਦਾਸ ਆਏਗਾ, ਤਾਂ ਉੱਥੇ ਗੁਰਦੁਆਰਾ ਸਾਹਿਬ ਆ। ਸੋ ਜੇ ਕਹਿ ਲਈਏ ਫਿਰ ਜੇ ਉਹਨਾਂ ਦੇ ਹਿਸਾਬ ਨਾਲ ਮਤਲਬ ਦਸ ਕਿਲੋਮੀਟਰ ਦਾ ਡਿਸਟੈਂਸ ਬਣਦਾ ਏ, ਪਰ ਐਗਜ਼ੈਕਟਲੀ ਅਸੀਂ ਤੁਹਾਨੂੰ ਇਹਦੀ ਵੀਡੀਓ ਦੇ ਲਾਸਟ ਤੇ ਦੱਸ ਦਾਂਗੇ ਜਦੋਂ ਅਸੀਂ ਖੁਦ ਵੇਖਾਂਗੇ, ਕਿਉਂਕਿ ਕਈ ਵਾਰੀ ਹੁੰਦਾ ਕੋਈ ਉੱਥੇ ਦਾ ਲੋਕਲ ਬੰਦਾ ਕੋਈ ਵੀਡੀਓ ਵੇਖੇ ਤਾਂ ਉਹ ਕਹੇ ਕਿ ਤੁਸੀਂ ਗਲਤ ਇਨਫੋਰਮੇਸ਼ਨ ਦਿੰਦੇ ਜੀ, ਕਿਉਂਕਿ ਅਸੀਂ ਇਸ ਏਰੀਏ ਦੇ ਨਹੀਂ ਆ। ਸੋ ਸਾਨੂੰ ਇਸ ਏਰੀਏ ਦਾ ਅਜੇ ਪਤਾ ਕੋਈ ਨਹੀਂ, ਪਹਿਲੀ ਵਾਰੀ ਆਏ ਆ, ਤਾਂ ਫਿਰ ਜਾਣ ਤੋਂ ਬਾਅਦ ਹੀ ਅਸੀਂ ਤੁਹਾਨੂੰ ਐਗਜ਼ੈਕਟ ਦੱਸ ਸਕਦੇ ਹਾਂ ਕਿ ਕਿੰਨੇ ਕਿਲੋਮੀਟਰ ਆ। ਤਾਂ ਲਾਸਟ ਤੇ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਉੱਥੋਂ ਡੇਰਾ ਬਾਬਾ ਨਾਨਕ ਤੋਂ ਇਹ ਕਿੰਨਾ ਹੈਗਾ ਰਮਦਾਸ। ਸੋ ਇਹ ਰਮਦਾਸ ਆਉਣ ਹੀ ਵਾਲਾ ਹੈ ਅੱਡਾ। ਬਾਈ ਕਿਲੋਮੀਟਰ ਅਜਨਾਲਾ ਹੈ, ਅੰਮ੍ਰਿਤਸਰ ਹੈਗਾ ਇੱਥੋਂ ਚਾਲੀ, ਜਲੰਧਰ ਇੱਕ ਸੌ ਵੀਹ, ਤੇ ਇਹ ਆ ਗਏ ਆਪਾਂ ਰਮਦਾਸ। ਸੋ ਅੱਗੇ ਜਾ ਕੇ ਰਸਤਾ ਤੁਹਾਨੂੰ ਦਿਖਾਉਣੇ ਆ। ਉਹੀ ਕਰੀਬ ਦਸ ਗਿਆਰਾਂ ਕਿਲੋਮੀਟਰ ਦਾ ਹੈ ਹੀ ਆ ਡਿਸਟੈਂਸ, ਥੋੜਾ ਨਹੀਂਗਾ। ਉਹ ਆਪਾਂ ਪਹਿਲੀ ਗਲਤ ਇਨਫੋਰਮੇਸ਼ਨ ਸੀਗੀ। ਮਤਲਬ ਇੱਧਰੋਂ ਜੇ ਤੁਸੀਂ ਗੁਰਦਾਸਪੁਰ ਵਾਲੀ ਸਾਈਡ ਤੋਂ ਆਉਂਦੇ ਹੋ ਡੇਰਾ ਬਾਬਾ ਨਾਨਕ ਤੋਂ, ਤੇ ਫਿਰ ਦਸ ਗਿਆਰਾਂ ਕਿਲੋਮੀਟਰ ਹੈਗਾ। ਜੇ ਤੁਸੀਂ ਅਜਨਾਲੇ ਵਾਲੀ ਸਾਈਡ ਤੋਂ ਆ ਰਹੇ ਹੋ ਤੇ ਫਿਰ ਰਮਦਾਸ ਪਹਿਲਾਂ ਆਏਗਾ, ਫਿਰ ਫਿਰ ਡੇਰਾ ਬਾਬਾ ਨਾਨਕ ਆਏਗਾ, ਇੱਦਾਂ ਹੋਏਗਾ। ਸੋ ਇੱਥੋਂ ਅਸੀਂ ਪੁੱਛਣਾ ਹੈ ਰਸਤਾ, ਕਿਸੇ ਨਾ ਕਿਸੇ ਨੂੰ ਪੁੱਛਦੇ ਹਾਂ ਕਿ ਕਿੱਥੋਂ ਰਸਤਾ ਜਾਂਦਾ। ਇੱਕ ਤਾਂ ਆਹ ਚੌਂਕ ਜਾਂਦਾ ਹੈ ਨਾ, ਸ਼ਾਇਦ ਇੱਥੋਂ ਹੀ ਚੌਂਕ ਸੀ, ਉਹ ਮੁੰਡੇ ਪਿੱਛੇ ਕਹਿ ਰਹੇ ਸੀ, ਤੇ ਪੁੱਛ ਲੈਂਦੇ ਹਾਂ। ਚੱਲ ਆਪਾਂ ਇਹਨਾਂ ਨੂੰ ਪੁੱਛ ਲੈਂਦੇ ਹਾਂ। ਇੱਕ ਆਹ ਰਸਤਾ ਆਉਂਦਾ, ਪਤਾ ਨਹੀਂ ਕਿੱਧਰੋਂ ਆਉਂਦਾ। ਭਾਜੀ, ਰਮਦਾਸ ਹੀ ਆ ਇਹ? ਤੇ ਉਹ ਗੁਰਦੁਆਰਾ ਸਾਹਿਬ ਜਾਣਾ ਸੀ ਅਸੀਂ, ਕਿਹੜੀ ਸਾਈਡ?
ਸਮਾਧ
ਇਹ ਕਿਹੜਾ ਗੁਰਦੁਆਰਾ?
ਸਮਾਧ ਬਾਬਾ
ਬਾਬਾ ਸਮਾਧ ਇੱਧਰ ਹੀ ਹੈ?
ਸਮਾਧ ਬਾਬਾ ਬੁੱਢਾ ਸਾਹਿਬ ਜੀ।
ਅੱਛਾ ਅੱਛਾ, ਠੀਕ ਆ। ਹਾਂਜੀ, ਇਹੀ ਰਮਦਾਸ ਹੀ ਹੈ ਜੀ, ਪੁੱਛ ਲਿਆ ਇੱਥੋਂ।
ਤੇ ਇਸ ਚੌਂਕ ਤੋਂ ਜੇ ਤੁਸੀਂ ਅੰਮ੍ਰਿਤਸਰ ਤੋਂ ਆਓਗੇ ਤਾਂ ਫਿਰ ਤੁਸੀਂ ਇੱਥੋਂ ਲੈਫਟ ਮੁੜ ਜਿਓ, ਜੇ ਉੱਧਰੋਂ ਆ ਰਹੇ ਹੋ ਤੁਸੀਂ ਡੇਰਾ ਬਾਬਾ ਨਾਨਕ ਤੋਂ ਤਾਂ ਇਸ ਚੌਂਕ 'ਚੋਂ ਰਾਈਟ। ਹਾਂਜੀ, ਆ ਗਿਆ ਸਾਈਨ ਬੋਰਡ, ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਜੀ ਰਮਦਾਸ।
ਇੱਧਰ ਹੂੰ ਇੱਧਰ ਨੂੰ ਜਾਂਦਾ।
ਇੱਧਰ ਆ, ਹਾਂ ਆਹੀ ਹੈ ਨਾ ਗੁਰਦੁਆਰਾ। ਪਾਰਕਿੰਗ ਪਤਾ ਨਹੀਂ ਕਿੱਥੇ, ਉਹ ਅੰਦਰ ਆ ਨਾ ਪਾਰਕਿੰਗ ਹੋਵੇ।
ਹੂੰ, ਆਹ ਵੇਖੋ ਸਾਹਮਣੇ।
ਹਾਂਜੀ, ਇੱਥੇ ਪਾਰਕਿੰਗ ਹੈਗੀ ਹੈ ਜੀ, ਕਾਰ ਪਾਰਕਿੰਗ ਅੰਦਰ ਲਿਜਾ ਸਕਦੇ ਹੋ ਤੁਸੀਂ, ਆ ਦੇਖ ਸਕਦੇ ਹੋ। ਸ਼ਾਇਦ ਵਾਪਸੀ ਇੱਧਰ ਦੀ ਕੱਢਦੇ ਆ ਦੂਜੀ ਸਾਈਡ, ਐਂਟਰੈਂਸ ਇੱਧਰ ਆ।
ਨਹੀਂ, ਵਾਪਸੀ ਵੀ ਇੱਧਰੋਂ।
ਨਹੀਂ, ਉਹ ਗੱਡੀਆਂ ਘੁੰਮ ਕੇ ਆਈਆਂ ਨਾ ਉੱਧਰ ਦੀ, ਨਹੀਂ ਆ ਰਹੀਆਂ ਵਾਪਸ ਇੱਧਰ ਹੀ, ਉਹ ਫਿਰ ਹੋਰ ਕੋਈ ਪਿੰਡ ਜੇ ਜਾਂ ਕਿਤੇ ਆਉਂਦੀਆਂ ਹੋਣੀਆਂ। ਚਲੋ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਇਹ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਬਾਹਰਲਾ ਪਾਸਾ, ਇੱਧਰ ਨਾਲ ਹੀ ਜੋੜਾ ਘਰ ਆ, ਇੱਥੇ ਜੋੜਾ ਕੰਮ ਕਰ ਰਹੇ। ਤੇ ਇੱਧਰ ਦਾ ਹੈਗਾ ਐਂਟਰੈਂਸ, ਇਹ ਸਾਹਮਣੇ ਐਂਟਰੈਂਸ ਹੈਗਾ। ਇੱਥੇ ਸਾਰਾ ਇਤਿਹਾਸ ਹੈਗਾ ਲਿਖਿਆ ਜੀ, ਇਹਨੂੰ ਤੁਸੀਂ ਸਕਰੀਨਸ਼ਾਟ ਕਰਕੇ ਪੜ੍ਹ ਲਿਓ ਪ੍ਰੋਪਰ। ਤੇ ਗੇਟ ਤੋਂ ਐਂਟਰੀ ਹੁੰਦੇ ਹੀ ਨਾਲ ਹੀ ਸੱਜੇ ਹੱਥ ਇੱਥੇ ਆਪਣਾ ਕੜਾਹ ਪ੍ਰਸ਼ਾਦ ਦੀ ਦੇਗ ਲੈ ਸਕਦੇ ਹੋ ਤੁਸੀਂ। ਇੱਧਰ ਸਾਰੇ ਕਾਊਂਟਰ ਬਣੇ ਨੇ, ਇੱਥੋਂ ਕੜਾਹ ਪ੍ਰਸ਼ਾਦ ਦੀ।
ਪਹਿਲਾਂ ਪੰਜ ਇਸ਼ਨਾਨਾਂ ਕਰ।
ਹਾਂਜੀ, ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਹੈਗਾ ਜੀ ਸਰੋਵਰ। ਅਸੀਂ ਪਹਿਲਾਂ ਆਏ ਸਰੋਵਰ ਦੇ ਵਿੱਚ ਪੰਜ ਇਸ਼ਨਾਨਾ ਕਰਾਂਗੇ, ਇਸ਼ਨਾਨ ਨਹੀਂ ਕਰਾਂਗੇ ਤਾਂ ਪੰਜ ਇਸ਼ਨਾਨਾ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਦੇਗ ਲਵਾਂਗੇ ਕਾਊਂਟਰ ਤੋਂ ਜਾ ਕੇ ਤੇ ਫਿਰ ਆਪਾਂ ਮੱਥਾ ਟੇਕਾਂਗੇ। ਤੇ ਇੱਧਰ ਹੈਗਾ ਸਰੋਵਰ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ। ਇੱਧਰ ਤੁਸੀਂ ਦੇਖ ਸਕਦੇ ਹੋ ਆਹ ਗੁਰਦੁਆਰਾ ਸਾਹਿਬ ਐਂਟਰੈਂਸ ਹੋ ਕੇ ਨਾ ਇੱਧਰ ਪਿੱਛੇ ਤੁਸੀਂ ਨਾਲ ਨਾਲ ਹੀ ਮਤਲਬ ਸੱਜੇ ਹੱਥ ਆ ਸਕਦੇ ਹੋ ਤੇ ਆ ਕੇ ਸਰੋਵਰ ਚੋਂ ਪੰਜ ਇਸ਼ਨਾਨਾ ਕਰੋ। ਹਾਂਜੀ, ਪੰਜ ਇਸ਼ਨਾਨਾ ਆਪਾਂ ਕਰ ਆਏ ਹਾਂ, ਹੁਣ ਆਪਾਂ ਇੱਥੋਂ ਦੇਗ ਲਵਾਂਗੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਫਿਰ ਮੱਥਾ ਟੇਕਦੇ ਹਾਂ।
ਲਓ ਜੀ, ਦੇਗ ਆਪਾਂ ਲੈ ਲਈ ਆ, ਹੁਣ ਆਪਾਂ ਟੇਕਣ ਜਾਵਾਂਗੇ ਮੱਥਾ। ਤਾਂ ਇੱਧਰ ਸਾਰਾ ਦੀਵਾਨ ਹਾਲ ਬਣਿਆ ਹੋਇਆ ਜੀ, ਬਹੁਤ ਹੀ ਸੁੰਦਰ। ਉੱਪਰ ਦੀਵਾਨ ਹਾਲ ਹੈ ਤੇ ਥੱਲੇ ਤੁਸੀਂ ਆਹ ਜਿਹੜੇ ਸਾਰੇ ਦੇਖ ਸਕਦੇ ਹੋ ਨਾ ਕਮਰੇ, ਇੱਥੇ ਅਖੰਡ ਪਾਠ ਸਾਹਿਬ ਆ। ਅਗਰ ਕਿਸੇ ਨੇ ਸੁੱਖਣਾ ਸੁੱਖੀ ਹੈ, ਜਿਹੜਾ ਵੀ ਇੱਥੇ ਅਖੰਡ ਪਾਠ ਸਾਹਿਬ ਕਰਾਉਂਦਾ, ਉਹ ਸਾਰੇ ਅਖੰਡ ਪਾਠ ਸਾਹਿਬ ਇੱਧਰ ਹੁੰਦੇ ਆ। ਆਹ ਸਾਰੇ ਰੂਮਸ ਬਣੇ ਆ ਇੱਥੇ। ਤਾਂ ਇੱਧਰ ਥੱਲੇ ਹੈਗਾ ਜੀ ਲੰਗਰ ਹਾਲ, ਇਹ ਸਾਰਾ ਲੰਗਰ ਹਾਲ ਆ। ਮੱਥਾ ਆਪਾਂ ਟੇਕ ਲਿਆ, ਕੜਾਹ ਪ੍ਰਸ਼ਾਦ ਦੀ ਦੇਗ ਲੈ ਲਈ ਆ। ਹੁਣ ਇੱਥੋਂ ਆਪਾਂ ਚੱਲ ਰਹੇ ਵਾਪਸ ਤੇ ਹੁਣ ਆਪਾਂ ਸਿੱਧੇ ਆਪਣੇ ਜਾਣਾ ਪਿੰਡ ਹੀ। ਕਰੀਬ ਇੱਥੋਂ ਡੇਢ ਤੋਂ ਡੇਢ ਘੰਟਾ ਲੱਗ ਹੀ ਜਾਣਾ। ਹੁਣ ਆਪਾਂ ਆ ਗਏ ਜੀ ਨੀਚੇ। ਨੀਚੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਇੱਧਰ ਹੈਗੀ ਜੋਤ। ਹੂੰ ਲਓ ਜੀ, ਦਰਸ਼ਨ ਆਪਾਂ ਕਰ ਲਏ ਆ ਤੇ ਹੁਣ ਆਪਾਂ ਚੱਲੇ ਵਾਪਸ। ਤੁਹਾਨੂੰ ਅਗਰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰੋ। ਤਾਂ ਇਹਦੀ ਹਿਸਟਰੀ ਜਿਹੜੀ ਆ ਜ਼ਿਆਦਾ ਅਸੀਂ ਜਿਹੜੀ ਆ ਉਹ ਇਹਦੇ ਵਿੱਚ ਹੀ ਤੁਹਾਨੂੰ ਮਿਲੇਗੀ ਡਿਸਕ੍ਰਿਪਸ਼ਨ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਪੂਰੀ ਪ੍ਰੋਪਰ ਹਿਸਟਰੀ ਜਿਹੜੀ ਤੁਸੀਂ ਪੜ੍ਹ ਲਿਓ। ਸੋ ਲਓ ਜੀ, ਰਸਤਾ ਇੱਕ ਵਾਰੀ ਫੇਰ ਮੈਂ ਤੁਹਾਨੂੰ ਮੈਂ ਕਿਹਾ ਦਿਖਾ ਦਾਂ। ਇੱਧਰੋਂ ਅਸੀਂ ਜਿੱਧਰੋਂ ਆ ਰਹੇ ਹਾਂ, ਇਹ ਆਪਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਹਾਂ ਤੇ ਆਹ ਚੌਂਕ ਆ ਗਿਆ। ਇਸ ਚੌਂਕ ਦੇ ਅੱਗੇ ਉਹ ਤੁਸੀਂ ਕਾਰ ਵੇਖੀ ਹੈ ਮੁੜੀ ਰਾਈਟ ਸਾਈਡ ਨੂੰ, ਇਹ ਅੰਮ੍ਰਿਤਸਰ ਜਾ ਰਿਹਾ ਹੈ ਤੇ ਇੱਧਰ ਲੈਫਟ ਸਾਈਡ ਨੂੰ ਯਾਨੀ ਕਿ ਖੱਬੇ ਹੱਥ ਨੂੰ ਜਾ ਰਿਹਾ ਹੈ ਡੇਰਾ ਬਾਬਾ ਨਾਨਕ। ਐਨ ਸਿੱਧਾ ਗੁਰਦੁਆਰਾ ਸਾਹਿਬ ਆ ਇੱਧਰ ਵੀ ਅੱਗੇ ਇੱਕ ਜਿਹੜਾ ਸਰੋਵਰ ਵਾਲਾ, ਤਲਾਬ ਵਾਲਾ ਗੁਰਦੁਆਰਾ ਸਾਹਿਬ ਕਹਿੰਦੇ ਸ਼ਾਇਦ ਹੈ ਨਾ, ਤਾਂ ਉਹ ਆ।
ਤਲਾਬ ਵਾਲਾ। ਹਾਂਜੀ, ਹਾਂ।
ਉੱਥੇ ਅਸੀਂ ਫਿਲਹਾਲ ਨਹੀਂ ਜਾ ਰਹੇ ਕਿਉਂਕਿ ਸਾਡੇ ਕੋਲ ਟਾਈਮ ਥੋੜ੍ਹਾ ਤੇ ਉਹ ਹੁਣ ਅਸੀਂ ਇੱਥੇ ਦਰਸ਼ਨ ਕਰ ਲਏ ਆ। ਜ਼ਿਆਦਾ ਸਾਨੂੰ ਇਹੀ ਸੀ ਕਿਉਂਕਿ ਅਸੀਂ ਮੂੰਹੋਂ ਕੱਢਿਆ ਸੀ ਕਿ ਜਾਣਾ ਉੱਥੇ, ਇਸ ਕਰਕੇ ਆਪਾਂ ਇੱਥੇ ਆਏ ਸੀ ਜ਼ਰੂਰੀ। ਸੋ ਇੱਕ ਮੌਸਮ ਖਰਾਬ ਆ ਤੇ ਹੁਣ ਆਪਾਂ ਜਲਦੀ ਬਸ ਘਰ ਵਾਪਸ ਜਾਣਾ, ਤਾਂ ਫਿਰ ਸੈਂਟਰ ਵੀ ਓਪਨ ਕਰਨਾ ਜਾ ਕੇ।
ਇਹ ਰਸਤਾ ਬੱਸ ਰੋਡ ਤੇ ਹੀ ਹੈ।
ਹਾਂ ਹਾਂ ਹਾਂ, ਉਹ ਹੁਣੇ ਲੱਗਦਾ ਡਿੱਗੀ ਆ, ਲੱਗੀ ਆ।
ਲਾ ਲਾ ਹੁੰਦੀ ਆ ਆਪਣੀ। ਉਧਰ ਹੀ ਨਿਕਲੂਗਾ।
ਰਸਤਾ ਤਾਂ ਹੋਊਗਾ ਸਾਈਡ ਤੇ ਸ਼ਾਇਦ, ਹੁਣੇ ਹੀ ਹੋਈ ਮੈਨੂੰ ਲੱਗਦਾ।
ਹੁਣੇ ਇੱਕ ਆਟੋ ਵੀ ਗਿਆ ਵਾ।
ਹੁਣ ਆ ਗੱਡੀ ਵਾਲਾ ਭਜਾ ਕੇ ਆਇਆ ਸੀ। ਲਓ ਜੀ, ਅੱਗੇ ਪੁਲ ਦੇ ਪੁਲ ਤੱਕ ਹੀ ਸੜਕ ਦਾ ਕੰਮ ਚੱਲਦਾ ਸੀ ਤੇ ਉੱਥੇ ਬੱਸ ਜਿਹੜੀ ਆ ਨੀਚੇ ਡਿੱਗ ਪਈ ਆ। ਬਚਾਅ ਤਾਂ ਹੋ ਗਿਆ ਬਸ, ਜਾਣੀ ਕਿ ਉੱਥੇ ਥੋੜਾ ਜਿਹਾ ਟੇਢੀ ਹੋ ਗਈ ਆ ਤੇ ਰਸਤਾ ਸਾਰਾ ਬਲੌਕ ਹੋ ਗਿਆ। ਹੁਣ ਉੱਥੋਂ ਵਾਪਸ ਮੁੜਨਾ ਪਿਆ। ਵਾਪਸ ਮੁੜ ਕੇ ਇੱਧਰ ਕੋਈ ਰਸਤਾ ਹੈਗਾ ਕਹਿੰਦੇ। ਆ ਗੱਡੀਆਂ ਸਾਰੀਆਂ ਜਾ ਰਹੀਆਂ ਨੇ। ਉਹ ਅੱਗੇ ਸਵਿਫਟ ਵਾਲੇ ਨੂੰ ਪਤਾ ਹੈ। ਆ ਪਿੱਛੇ ਇੱਕ ਪੰਜਾਬ ਸਰਕਾਰ ਵਾਲਿਆਂ ਦੀ ਜਾ ਰਹੀ ਆ, ਇਹਦੇ 'ਚ ਪਤਾ ਨਹੀਂ ਕਿਹੜਾ ਆਫੀਸਰ ਆ, ਇਹਨੇ ਵੀ ਉੱਧਰ ਹੀ ਜਾਣਾ ਹੁਣ। ਉਹ ਇੰਡੀਕੇਟਰ ਦੇਤਾ ਇੱਧਰ ਹੀ। ਸੋ ਹੁਣ ਆਪਾਂ ਨੂੰ ਰਸਤਾ ਤਾਂ ਪਤਾ ਨਹੀਂ, ਆਪਾਂ ਇਹਨਾਂ ਗੱਡੀਆਂ ਨੂੰ ਫੋਲੋ ਕਰਕੇ ਜਾਵਾਂਗੇ। ਇੱਥੇ ਕੋਈ ਲੋਕਲ ਰਸਤਾ ਹੈ। ਉਹ ਅਗਲਾ ਮੁੰਡਾ ਜਿਹੜਾ ਨਾ ਲੋਕਲ ਆ ਕੋਈ, ਉਹਨੂੰ ਪਤਾ ਹੈ। ਸਭ ਤੋਂ ਜ਼ਿਆਦਾ ਤੇਜ਼ੀ ਵੀ ਉਸੇ ਨੂੰ ਹੀ, ਜਦੋਂ ਕਹਿੰਦੇ ਕਾਹਲੀ ਅੱਗੇ ਟੋਏ ਵਾਲੀ ਗੱਲ ਹੋਈ ਅੱਜ। ਉਹ ਜਿਹੜਾ ਅੱਗੇ ਸਵਿਫਟ ਵਾਲਾ ਜਾ ਰਿਹਾ ਨਾ, ਰਫ ਡਰਾਈਵਿੰਗ ਕਰਕੇ ਆਇਆ ਸੀ ਪਿੱਛੋਂ ਭਜਾ ਕੇ, ਤੇ ਅੱਗੋਂ ਫਿਰ ਵਾਪਸ ਮੁੜਨਾ ਪਿਆ। ਹੁਣ ਹੁਣ ਇਹ ਪਿੰਡਾਂ ਦੇ ਵਿੱਚ ਦੀ ਹੋਊਗਾ ਕੋਈ ਰਸਤਾ, ਇੱਥੋਂ ਇੱਕ ਦੋ ਕਿਲੋਮੀਟਰ ਇੱਧਰ ਉੱਧਰ ਘੁੰਮ ਘੁਮਾ ਕੇ ਚੱਲ ਜਾਂਗੇ।
ਕਰਿਆ।
ਆਹ ਐਂ ਨੂੰ ਚੱਲ ਗਿਆ, ਉਹ ਸਿੱਧਾ ਚੱਲ ਗਿਆ
ਹੂੰ।
ਰਸਤਾ ਤੇ ਕਿੱਧਰੋਂ ਵੀ ਆਇਆ ਸੀਗਾ, ਪਤਾ ਨਹੀਂ ਹੁਣ ਉਹਨੂੰ ਪਤਾ ਹੋਊਗਾ।
ਪਤਾ ਨੀ ਉਹਨੂੰ ਜ਼ਿਆਦਾ ਪਤਾ ਕਿੰਨਾ ਸੋਹਣਾ ਰਸਤਾ।
ਹੁਣ ਆਪਾਂ ਨੂੰ ਤਾਂ ਰਸਤੇ ਦਾ ਪਤਾ ਨਹੀਂ, ਆਪਾਂ ਤਾਂ ਰਸਤਾ ਵੇਖ ਕਿੱਡਾ ਵਧੀਆ ਜੰਗਲ ਜਾ ਕੇ ਨੇ, ਜਿੱਦਾਂ ਦਰਖਤ ਲੱਗੇ ਆ ਨਾ ਚਾਰ ਚੁਫੇਰੇ, ਗ੍ਰੀਨਰੀ ਗ੍ਰੀਨਰੀ ਆ। ਇੱਕ ਮੀਂਹ ਪੈਂਦਾ, ਬੱਦਲ ਹੋਏ ਆ, ਉਹਦੇ ਨਾਲ ਹੋਰ ਗ੍ਰੀਨਰੀ ਗ੍ਰੀਨਰੀ ਲੱਗਦੀ ਹੈ। ਓਹੋ, ਆਹ ਸਕ੍ਰੈਚ ਪਾਉਣ ਵਾਲਾ ਕੰਮ ਆ ਗੱਡੀ ਤੇ। ਆ ਕੀ ਆ ਗਿਆ, ਪਤਾ ਨਹੀਂ ਕੋਈ ਕੀ ਚੀਜ਼ ਆ। ਪੀ ਐਮ ਸਾਰੀ ਕਿਹੜਾ ਜਵਾਰਨ ਮੱਧਿਆ ਸੀ,
ਜਵਾਹਰ ਨਵੋਦਿਆ, ਜਵਾਹਰ ਨਵੋਦਿਆ ਸਰ। ਹਾਂ। ਜਵਾਹਰ
ਇੱਥੇ ਵੀ ਹੈਗਾ ਸ਼ਾਹ ਨਾਲੇ ਰਮਦਾਸ ਦੇ ਕੋਲ ਵੀ ਹੈਗਾ ਜੀ। ਕਿਹੜਾ ਕੀ ਕਹਿੰਦੇ ਇਹਨੂੰ, ਜਵਾਰਨ, ਮੈਨੂੰ ਤਾਂ ਨਾਂ ਲੈਣਾ ਜਵਾਰਨ ਅੱਧੇ ਮੱਧਿਆ, ਜਵਾਰਨ ਨੋਦਿਆ, ਅੱਛਾ ਜਵਾਰਨ ਨੋਦਿਆ ਸਕੂਲ,
ਜਵਾਹਰ ਨਵੋਦਿਆ। ਜਵਾਹਰ ਨਵੋਦਿਆ। ਨਵੋਦਿਆ। ਸੈਂਟਰ ਗਵਰਨਮੈਂਟ ਦੇ ਸਕੂਲ।
ਜਵਾਰਨ ਨੋਦਿਆ। ਇਹ ਤਾਂ ਜ਼ਿਆਦਾ ਨਹੀਂ ਇੱਧਰ ਨੂੰ ਲੈ ਗਿਆ ਮੈਨੂੰ ਲੱਗਦਾ, ਇਹ ਕਿੱਧਰ ਨੂੰ ਲੈ ਗਿਆ? ਉਹ ਕਿਹੜੇ ਰੋਡ ਤੇ ਧਿਆਨ? ਅੱਛਾ, ਇਹ ਕੋਈ ਮੈਨੂੰ ਲੱਗਦਾ ਉੱਥੋਂ ਰਮਦਾਸ ਤੋਂ
ਰੇਲਵੇ ਟਰੈਕ ਦੇ ਨਾਲ।
ਉਹ ਟਰੈਕ ਆ ਨਾਲ ਰੇਲਵੇ ਦਾ। ਇਹ ਰੋਡ ਕਿੱਧਰ ਨੂੰ ਜਾਊਗਾ ਮੈਨੂੰ ਇਹ ਨਹੀਂ ਪਤਾ। ਹੁਣ ਇੱਥੋਂ ਨੈਵੀਗੇਸ਼ਨ ਆਪਾਂ ਹੀ ਲਾ ਲਈਏ ਜਾਂ ਟਰੈਕ ਰਮਦਾਸ ਨਹੀਂ, ਇੱਥੋਂ ਮੇਰੇ ਖਿਆਲ ਇਹ ਜਾਂਦਾ ਹੋਣਾ ਹੈ ਸ਼ਾਇਦ। ਇਹ ਹੁਣ ਜਾਊਗਾ ਵਾਇਆ ਮਜੀਠਾ, ਫਿਰ ਫਿਰ ਅਜਨਾਲਾ ਆਪਾਂ ਸਕਿਪ ਕਰ ਜਾਂਗੇ ਸ਼ਾਇਦ। ਫਿਰ ਦੇਖਦੇ ਹਾਂ ਅੱਗੇ ਜਾ ਕੇ। ਹੁਣ ਆਪਾਂ ਨੂੰ ਰਸਤੇ ਦਾ ਜੀ ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ, ਬਸ ਆਪਾਂ ਇਹਨਾਂ ਗੱਡੀਆਂ ਨੂੰ ਫੋਲੋ ਕਰਕੇ ਜਾਣਾ ਹੈ ਸਿਰਫ। ਆ ਇਹਨੂੰ ਵੀ ਨਹੀਂ ਪਤਾ, ਜਿਹੜੀ ਸਾਡੇ ਅੱਗੇ ਗੱਡੀ ਜਾ ਰਹੀ ਨਾ, ਪੰਜਾਬ ਸਰਕਾਰ ਜਿੱਥੇ ਲਿਖਿਆ, ਇਹ ਵੀ ਉਹ ਅਗਲੀ ਗੱਡੀ ਵਾਲੇ ਨੂੰ ਫੋਲੋ ਕਰ ਰਿਹਾ। ਉਹ ਅਗਲੇ ਨੂੰ ਪਤਾ ਹੈ ਸ਼ਾਇਦ, ਜਿੰਨੀ ਫੁਰਤੀ 'ਚ ਗਿਆ ਹੈ, ਗਿਆ ਤਾਂ ਐਂ ਹੀ ਹੈ ਜਿਵੇਂ ਪਤਾ ਹੁੰਦਾ। ਆਵੇ ਫਿਰਦਾ ਹੁਣ।
ਲੋਕਲ ਹੋਣਾ, ਪਤਾ ਹੋਣਾ।
ਇੱਥੋਂ ਲੋਕਲ ਹੋਣਾ, ਪਤਾ ਨਹੀਂ ਇੱਥੋਂ ਦਾ ਲੋਕਲ ਹੀ ਹੋਊਗਾ। ਪਤਾ ਨਹੀਂ ਕਿੱਧਰ ਘੁਮਾਈ ਘੁਮਾਈ ਫਿਰਦਾ, ਪਤਾ ਇਹਨੂੰ ਨਾ ਆਵੇ, ਸਾਰੇ ਉਹਦੇ ਮਗਰ। ਅੱਛਾ ਕਿ ਮੈਨੂੰ ਨਹੀਂ ਪਤਾ ਕਿਆ ਰੋਡ ਤਾਂ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਦੀ ਉੱਧਰੋਂ ਵੀ ਰੋਡ ਆਈ। ਮੈਨੂੰ ਇਹ ਨਹੀਂ ਸਮਝ ਲੱਗੀ ਵੀ ਇੱਧਰੋਂ ਜਾਈ ਕਿੱਧਰ ਫਿਰਦਾ। ਚੱਲ ਆ ਕੇ ਬਣੇ ਜਾਊਗੀ ਰੋਡ ਹੁਣ। ਅਜਨਾਲਾ ਅਠਾਰਾਂ ਕਿਲੋਮੀਟਰ ਆ, ਸ਼ਾਇਦ ਅਜਨਾਲੇ ਜਾਣੀ ਆ ਰੋਡ। ਇਹ ਕੁਝ ਨਾ ਉਹੀ ਆ ਫਿਰ। ਚੱਲ ਕਿਸੇ ਤਰੀਕੇ ਲੈ ਕੇ ਤੇ ਜਾਊਗਾ ਹੀ ਨਾ। ਨਹੀਂ, ਉਹ ਆ ਆ ਨਹੀਂ ਗਈ ਵੱਡੀ ਰੋਡ, ਇੱਕ ਆ ਆ ਗਈ ਹੈ।
ਹਾਂ, ਇਹ ਬਣਦੀ ਪਈ ਸੀ ਰੋਡ।
ਇਹ ਕਿਹੜੀ ਰੋਡ ਆ? ਇਹ ਰੋਡ ਇਹ ਵੀ ਆ। ਅੱਛਾ, ਇਹ ਭਾਰਤਮਾਲਾ ਰੋਡ ਦਾ ਤਾਂ ਨਹੀਂ ਹਿੱਸਾ ਕੋਈ, ਮੈਨੂੰ ਲੱਗਦਾ, ਪਤਾ ਨਹੀਂ ਇਹਨੂੰ ਕਿਹੜਾ। ਨਹੀਂ, ਅੱਛਾ, ਠੀਕ ਆ, ਠੀਕ ਠੀਕ ਆ, ਆਪਾਂ ਚੜ੍ਹ ਗਏ। ਉਹ ਪਿੱਛੇ ਡਬਲ ਹੋ ਗਈ ਸੀ ਨਾ, ਇੱਥੋਂ ਤੱਕ ਸਿੰਗਲ ਹੀ ਆ ਫਿਰ ਅਜੇ ਰੋਡ। ਆਪਾਂ ਚੜ੍ਹ ਗਏ ਆ ਫਿਰ ਉਹ ਰੋਡ ਤੇ। ਠੀਕ ਆ, ਉੱਥੇ ਬਣਦੀ ਪਈ ਸੀ ਤਾਂ ਹੀ ਉੱਥੇ ਬੱਸ ਉਹ ਜਿਹੜੀ ਨਾ ਡਿੱਗ ਪਈ ਸੀ ਥੱਲੇ। ਸਵਾਰੀਆਂ ਵੇਖੋ ਬੱਸ ਲਈ ਵੇਟ 'ਚ ਕਿੱਦਾਂ ਖੜੀਆਂ।
ਬੱਸ ਉੱਥੇ ਡਿੱਗੀ ਪਈ।
ਬੱਸ ਉੱਥੇ ਸੱਚਾ ਬੱਸ ਆਉਣੀ ਨਹੀਂ ਬਸ ਪਿੱਛੋਂ। ਹਾਂ, ਉਹ ਕੋਈ ਹੋਰ ਬੱਸ ਆ ਜੇ ਤੇ ਆਵੇ ਹੁਣ, ਉਹ ਤਾਂ ਆਉਂਦੀ ਨਹੀਂ, ਉਹ ਨਹੀਂ ਨਿਕਲਦੀ ਨਹੀਂ ਉੱਦਾਂ, ਉਹ ਤਾਂ ਕਰੇਨ ਨਾਲ ਨਿਕਲੂ ਕਿਸੇ ਦੇ, ਉਹ ਕੱਢਣੀ ਵੀ ਬੜੀ ਮੁਸ਼ਕਲ ਆ। ਆਹੋ, ਆਹ ਪੁਲਿਸ ਵਾਲੇ ਕੀ ਕਰਦੇ? ਇੱਥੇ ਵੀ ਝਗੜਾ ਤਾਂ ਨਹੀਂ ਚੱਲਦਾ ਪਿਆ ਕਿਸਾਨਾਂ ਦਾ? ਕਿਸਾਨਾਂ ਦਾ ਹੀ ਹੋਣਾ ਕਿ ਉਹੀ ਰੋਡ ਤਾਂ ਨਹੀਂ ਕਿਤੇ। ਹਾਂ, ਪੁਲਿਸ ਤਾਂ ਕਾਫੀ ਇਕੱਠੀ ਹੋਈ ਆ।
ਆਹ ਜਗ੍ਹਾ ਤੇ ਜਿੱਦਾਂ ਨਾ ਬਾਈਪਾਸ ਦੀ ਲੜਾਈ ਨਹੀਂ ਹੁੰਦੀ ਜ਼ਮੀਨਾਂ ਵਾਲਿਆਂ ਦੀ।
ਮਤਲਬ ਹਾਂ ਹਾਂ, ਉਹ ਧਰਨਾ ਲਾਇਆ ਹੋਣਾ ਨਾ ਇੱਧਰ ਤੁਸੀਂ। ਹਾਂ, ਉਹਨੇ ਇੱਥੇ ਹੀ ਆਉਣਾ ਸੀ, ਉਹ ਡੀਸੀ ਆ ਫਿਰ। ਠੀਕ ਆ, ਆੜੀ ਗੱਡੀ ਆਪਣੇ ਅੱਗੇ ਆ ਰਹੀ ਸੀ, ਉਹਨੇ ਇੱਥੇ ਹੀ ਆਉਣਾ ਸੀ।
ਹਮ।
ਸੀ ਆ ਰੋਡ ਦਾ ਹੀ ਮਸਲਾ ਸੀਗਾ ਕੋਈ। ਲਓ ਜੀ, ਅਜਨਾਲਾ ਆਪਾਂ ਕ੍ਰਾਸ ਕਰ ਲਿਆ ਹੈ। ਅਜਨਾਲੇ ਦੇ ਵਿੱਚ ਕਾਫੀ ਟ੍ਰੈਫਿਕ ਸੀ। ਇਹ ਜਿਹੜਾ ਰਮਦਾਸ ਤੋਂ ਆ ਰਿਹਾ ਨਾ ਪਿੱਛੋਂ ਰੋਡ, ਇਹ ਸਿੱਧਾ ਹੀ ਏਅਰਪੋਰਟ ਨੂੰ ਨਿਕਲ ਜਾਂਦਾ ਤੇ ਰਾਜਾ ਸਾਂਸੀ ਏਅਰਪੋਰਟ ਤੇ ਉਸ ਤੋਂ ਬਾਅਦ ਅੰਮ੍ਰਿਤਸਰ। ਤੇ ਅਗਰ ਤੁਸੀਂ ਇੱਧਰ ਦੀ ਆ ਰਹੇ ਹੋ ਨਾ ਇੱਧਰ ਜਾਣ ਵਾਸਤੇ, ਤਾਂ ਰੈਕਮੈਂਡ ਆ ਕਿ ਤੁਸੀਂ ਇਸ ਰੋਡ ਤੇ ਨਾ ਆਓ। ਸਾਨੂੰ ਵੀ ਪਤਾ ਨਹੀਂ ਸੀ, ਬਹੁਤ ਜ਼ਿਆਦਾ ਖਰਾਬ ਆ, ਅੰਡਰ ਕੰਸਟਰਕਸ਼ਨ ਚੱਲ ਰਿਹਾ, ਕਿਤੇ ਉਹ ਬਣਿਆ ਕਿਤੇ ਉਹ ਨਹੀਂ ਬਣਿਆ, ਤਾਂ ਬਹੁਤ ਖੱਜਲ ਖਰਾਬੀ ਆ, ਬਹੁਤ ਟਾਈਮ ਖਰਾਬ ਹੋਇਆ ਸਾਡਾ। ਤੇ ਹੁਣ ਆਪਾਂ ਅਜਨਾਲੇ ਤੋਂ ਅੱਗੇ ਨਿਕਲ ਗਏ ਆ ਤੇ ਆਪਾਂ ਰਾਜਾ ਸਾਂਸੀ ਰੋ ਏਅਰਪੋਰਟ ਵਾਲੇ ਰੋਡ ਤੇ ਚੜ੍ਹ ਗਏ ਆ। ਇੱਥੋਂ ਚੌਵੀ ਕਿਲੋਮੀਟਰ ਅੰਮ੍ਰਿਤਸਰ ਹੈਗਾ ਤੇ ਅਠਾਰਾਂ ਕਿਲੋਮੀਟਰ ਇੱਥੋਂ ਹੈਗਾ ਇਹ ਏਅਰਪੋਰਟ। ਤਾਂ ਹੁਣ ਇਹ ਰੋਡ ਤਕਰੀਬਨ ਵਧੀਆ ਹੈ, ਮਿਲੇਗਾ ਆਪਾਂ ਨੂੰ ਏਅਰਪੋਰਟ ਵਾਲਾ ਸਾਰਾ ਹੀ। ਥੋੜ੍ਹਾ ਇੱਥੋਂ ਸਿੰਗਲ ਆ, ਅਜਨਾਲੇ ਜੋ ਜਸਟ ਆਪਾਂ ਬਾਹਰ ਹੀ ਨਿਕਲੇ ਆ, ਤਾਂ ਅੱਗੇ ਜਾ ਕੇ ਵੀ ਸ਼ਾਇਦ ਫੋਰ ਲੇਨ ਹੋ ਜਾਂਦਾ ਇੱਥੋਂ ਥੋੜ੍ਹਾ ਅੱਗੇ ਜਾ ਕੇ। ਹੁਣ ਇਹ ਨਹੀਂ ਹੋਏਗਾ, ਏਅਰਪੋਰਟ ਦੇ ਲਾਗੇ ਜਾ ਕੇ ਸ਼ਾਇਦ ਹੋਏਗਾ। ਕਿਹਾ ਸੀ ਕਿ ਰੋਡ ਵਧੀਆ ਮਿਲੇਗਾ ਵੀ ਬਸ ਦੋ ਕਿਲੋਮੀਟਰ ਬਾਹਰ ਆਣ ਕੇ ਤਾਂ ਫੋਰ ਲੇਨ ਹੋ ਗਿਆ, ਹੁਣ ਵਧੀਆ ਚੱਲੇਗਾ ਸਾਰਾ। ਕੰਮ ਸਾਰੇ ਚੱਲ ਰਿਹਾ, ਮਤਲਬ ਆਉਣ ਵਾਲੇ ਸਾਲ ਡੇਢ ਸਾਲ ਤੱਕ ਜਿਹੜਾ ਸਾਰਾ ਰੋਡ ਸਹੀ ਹੋ ਜਾਊਗਾ। ਬਟ ਫਿਲਹਾਲ ਅਗਰ ਤੁਸੀਂ ਆ ਰਹੇ ਹੋ, ਹੁਣ ਰੀਸੈਂਟਲੀ ਆਣਾ ਕਿਸੇ, ਤਾਂ ਉਹਦੇ ਲਈ ਇੱਧਰੋਂ ਅਜਨਾਲੇ ਤੱਕ ਠੀਕ ਆ, ਅਜਨਾਲੇ ਤੋਂ ਅੱਗੇ ਰਮਦਾਸ ਵਾਲਾ ਰੋਡ ਹੀ ਖਰਾਬ ਆ। ਤੇ ਲਓ ਜੀ, ਆਪਾਂ ਪਹੁੰਚ ਗਏ ਏਅਰਪੋਰਟ।
ਦੋ ਜੁਲਾਈ ਹਵਾਈ ਅੱਡੇ।
ਤਾਂ ਇੱਥੇ ਆ ਜਿਵੇਂ ਤੁਸੀਂ ਦੇਖੇ ਆ ਕੁਝ ਸ਼ਾਰਟ ਦੇਖੇ ਮੇਲੇ ਦੇ, ਕਨਫਰਮ ਨਹੀਂ ਆ ਬਟ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ। ਹਾਂ, ਉਹੀ ਮੇਲੇ ਕਰਕੇ ਲੱਗੀ ਆ ਛਬੀਲ ਸਾਰਾ, ਕਿ ਜਿਹੜਾ ਅੰਮ੍ਰਿਤਸਰ ਵਾਲਾ ਏਅਰਪੋਰਟ ਆ ਨਾ, ਉਹਦੇ ਅੰਦਰ ਇੱਕ ਗੁਰਦੁਆਰਾ ਸਾਹਿਬ ਆ, ਉਹਦੀ ਹਿਸਟਰੀ ਕਿਤੇ ਤੁਹਾਨੂੰ ਬਾਅਦ ਚ ਦੱਸਾਂਗੇ। ਤਾਂ ਉਹਦੇ ਸੰਬੰਧ ਵਿੱਚ ਹੀ ਆ ਸਾਰੀਆਂ ਛਬੀਲਾਂ ਵਗੈਰਾ ਜਿਹੜੀਆਂ ਲੱਗੀਆਂ ਹੋਈਆਂ। ਉੱਥੇ ਮੇਲਾ ਹੈ ਜੁਲਾਈ, ਕਨਫਰਮ ਨਹੀਂ ਹੈ, ਸ਼ਾਇਦ ਅੱਜ ਅੱਜ ਇੱਕ ਦੋ ਜੁਲਾਈ ਨੂੰ ਇੱਥੇ ਕੀ ਹੁੰਦਾ ਹੈ।
ਦੋ ਜੁਲਾਈ ਮੇਲਾ ਹੁੰਦਾ।
ਤੇ ਇਹ ਆ ਗਿਆ ਏਅਰਪੋਰਟ ਰੋਡ, ਆ ਗਿਆ ਏਅਰਪੋਰਟ ਵਾਲਾ ਰੋਡ। ਤੇ ਇੱਥੋਂ ਅੱਗੇ ਇੱਕ ਕਿਲੋਮੀਟਰ ਜਾ ਕੇ ਏਅਰਪੋਰਟ ਹੀ ਆ।
ਜਾਣ ਦੇ ਸੰਗਤ।
ਹਾਂ ਠੀਕ ਹੈ, ਸੰਗਤ ਜਾ ਰਹੀ ਆ, ਉਹੀ ਆ ਮੇਲੇ ਕਰਕੇ ਹੀ ਜਾ ਰਹੀ ਆ। ਸੋ ਇਹਦੀ ਵੀ ਇੱਕ ਬਹੁਤ ਹੀ ਵੱਡੀ ਹਿਸਟਰੀ ਆ, ਕਦੇ ਤੁਸੀਂ ਗੂਗਲ ਕਰਕੇ ਦੇਖ ਲਿਓ। ਥੋੜ੍ਹੀ ਜਿਹੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਗੁਰਦੁਆਰਾ ਸਾਹਿਬ ਏਅਰਪੋਰਟ ਦੇ ਅੰਦਰ ਰਨਵੇ ਦੇ ਕੋਲ ਗੁਰਦੁਆਰਾ ਸਾਹਿਬ ਆ। ਤਾਂ ਜਦੋਂ ਇਹ ਏਅਰਪੋਰਟ ਬਣਿਆ ਸੀ ਉਦੋਂ ਪਹਿਲਾਂ ਦਾ ਗੁਰਦੁਆਰਾ ਸਾਹਿਬ ਆ, ਤੇ ਏਅਰਪੋਰਟ ਅਥਾਰਟੀ ਨੇ ਉਹ ਗੁਰਦੁਆਰਾ ਸਾਹਿਬ ਨੂੰ ਉੱਥੋਂ ਯਾਨੀ ਕਿ ਰਿਮੂਵ ਕਰ ਦਿੱਤਾ ਸੀ। ਤੇ ਫਿਰ ਜਦੋਂ ਏਅਰਪੋਰਟ ਬਣ ਕੇ ਤਿਆਰ ਹੋਇਆ, ਜਦੋਂ ਪਹਿਲੀ ਫਲਾਈਟ ਲੈਂਡ ਕਰਨ ਲੱਗੇ ਸੀ ਤਾਂ ਪਾਇਲਟ ਨੂੰ ਰਨਵੇ ਨਹੀਂ ਦਿਸਿਆ ਸੀਗਾ। ਪਾਇਲਟ ਨੇ ਕੁਛ ਨਹੀਂ ਦਿਸਿਆ ਥੱਲੇ, ਉਹਨੂੰ ਹਨੇਰਾ ਹੀ ਦਿਖਦਾ ਸੀਗਾ। ਤਾਂ ਫਿਰ ਉਹਨੇ ਜਾ ਕੇ, ਸ਼ਾਇਦ ਮੈਨੂੰ ਕਨਫਰਮ ਨਹੀਂ ਹੈ, ਸ਼ਾਇਦ ਵਾਪਸ ਉਹ ਦਿੱਲੀ ਲੈਂਡ ਕੀਤੀ ਸੀ ਫਲਾਈਟ। ਤੇ ਫਿਰ ਇਹਨਾਂ ਨੇ ਪਾਇਲਟ ਨੂੰ ਪੁੱਛਿਆ ਕਿ ਕੀ ਤੂੰ ਲੈਂਡ ਕਿਉਂ ਨਹੀਂ ਕੀਤੀ, ਤਾਂ ਉਹਨੇ ਦੱਸਿਆ ਕਿ ਮੈਨੂੰ ਕੁਛ ਨਹੀਂ ਦਿਸਿਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਮਾਫੀ ਮੰਗ ਕੇ ਅਰਦਾਸ ਕਰਕੇ ਗੁਰਦੁਆਰਾ ਸਾਹਿਬ ਫੇਰ ਉੱਥੇ ਗੁਰਦੁਆਰਾ ਸਾਹਿਬ ਬਣਾਇਆ। ਤਾਂ ਹੁਣ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਮੇਲਾ ਹੁੰਦਾ ਜੁਲਾਈ ਦੇ ਵਿੱਚ, ਸ਼ਾਇਦ ਅੱਜ ਇੱਕ ਜੁਲਾਈ ਹੈ, ਕੱਲ੍ਹ, ਇਹਨਾਂ ਦੋ ਦਿਨਾਂ ਦੇ ਵਿੱਚ ਹੀ ਆ। ਤੇ ਪੂਰੀ ਮੰਨਤਾ, ਯਾਨੀ ਕਿ ਹੁਣ ਅੰਦਰ ਜਾਣ ਦਿੰਦੇ ਆ ਏਅਰਪੋਰਟ ਦੇ ਅੰਦਰ, ਤੁਹਾਡੇ ਕੋਲ I D proof ਲੈ ਕੇ ਤੁਸੀਂ ਅੰਦਰ ਜਾ ਸਕਦੇ ਹੋ। ਤੇ ਐਤਵਾਰ ਵੀ ਸ਼ਾਇਦ ਓਪਨ ਕਰਦੇ ਆ, ਤੇ ਜਾਂ ਤਾਂ ਐਤਵਾਰ ਸੰਗਤ ਨੂੰ ਜਾਣ ਦਿੰਦੇ ਆ। ਉਹ ਥੋੜ੍ਹਾ ਜਿਹਾ ਗੂਗਲ ਕਰਕੇ ਦੇਖ ਲਿਓ, ਇੰਨਾ ਜ਼ਿਆਦਾ ਕਲੀਅਰ ਨਹੀਂ ਮੈਨੂੰ ਪਤਾ, ਪਰ ਮੈਨੂੰ ਗੁਰਦੁਆਰੇ ਦੀ ਹਿਸਟਰੀ ਬਾਰੇ ਇੰਨਾ ਕੁ ਪਤਾ।